ਲਈ ਸਾਡੇ ਸੱਚ ਤੇ ਪਹਿਰਾ ਟੀਵੀ ਚੈਨਲ ਨੂੰ ਸਬਸਕ੍ਰਾਈਬ।
ਇਸ ਪਛੜੇ ਹੋਏ ਇਲਾਕੇ ਦੇ ਵਿੱਚ ਨਹੀਂ ਸੀ। ਉਸ ਵਕਤ ਲਿਆ ਗਿਆ ਇੱਕ ਸੁਪਨਾ ਸੀ ਜਿਹੜਾ ਉਹਦੇ ਰੂਪ ਦੇ ਵਿੱਚ ਸਾਡੇ ਇਲਾਕੇ ਦੇ ਵਿੱਚ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕਾ ਸੁਖਜੀਤ ਸਿੰਘ ਹਰੀਕਾ, ਸਾਬਕਾ ਕੌਂਸਲਰ ਨਗਰ ਕੌਂਸਲ ਪਾਤੜਾਂ, ਇਸ ਵਕਤ ਸਾਡੇ ਦਰਮਿਆਨ ਨਹੀਂ ਹੈ, ਉਹ ਕਿਸੇ ਜ਼ਰੂਰੀ ਕਾਰਜ ਤੇ ਗਏ ਹੋਏ ਨੇ। ਅਸੀਂ ਦੇ ਵਿਹੜੇ ਆਪਣੇ ਸਰਦਾਰ ਬੇਅੰਤ ਸਿੰਘ ਧਾਲੀਵਾਲ, ਜਿਹੜੇ ਇਸ ਵਕਤ ਸਾਡੇ ਸਕੂਲ ਦੇ ਡਾਇਰੈਕਟਰ ਦੀ ਜ਼ਿੰਮੇਵਾਰੀ ਵੀ ਉਹ ਪਿਛਲੇ ਕਰੀਬ ਡੇਢ ਦੋ ਮਹੀਨਿਆਂ ਤੋਂ ਬਾਖੂਬੀ ਨਿਭਾ ਰਹੇ ਨੇ। ਅਸੀਂ ਸਕੂਲ ਮੇ ਮੈਂ ਮੁੱਢਲੀ ਜਾਣਕਾਰੀ ਦੇ ਦੇਵਾਂ ਕਿ ਪਾਤੜਾਂ ਜਿਹੜਾ ਇੱਕ ਸਮਾਜ ਸੇਵੀ ਸੰਸਥਾ ਦੇ ਤੌਰ ਦੇ ਉੱਪਰ ਟਰੱਕ ਯੂਨੀਅਨ ਦੇ ਸਹਿਯੋਗ ਦੇ ਨਾਲ ਸਵਰਗੀ ਕਾਮਰੇਡ ਹਰਪਾਲ ਸਿੰਘ ਘੱਗਾ ਤੇ ਸੈਸ਼ਨ ਜੱਜ ਦੇ ਤੌਰ ਦੇ ਉੱਪਰ ਕੰਮ ਕਰ ਰਹੀ ਆ, ਉਹ ਵੀ ਇਸ ਸਕੂਲ ਦੀ ਇਸ ਸਕੂਲ ਦੇ ਵਿੱਚੋਂ ਵੀ ਕਿਸੇ ਵਕਤ ਇਸ ਸਕੂਲ ਦੇ ਵਿੱਚ ਪੜ੍ਹੀ ਤੇ ਹੋਰ ਪਤਾ ਨਹੀਂ ਕਿੰਨੇ ਜਿਹੜੇ ਨੇ ਉਹ ਸਰਕਾਰੀ ਨੌਕਰੀਆਂ ਦੇ ਉੱਪਰ ਇਸ ਆਪ ਨੂੰ ਅਤੇ ਬੱਚਿਆਂ ਨੂੰ ਜਾਣਕਾਰੀ ਦੇ ਦੇਵਾਂ ਕਿ ਸਰਦਾਰ ਸੁਖਦੇਵ ਸਿੰਘ ਬੈਲਜੀਅਮ ਵੀ ਸਾਡੇ ਇਲਾਕੇ ਦੀ ਗੱਲ ਕਰਦੇ ਆ। ਉੱਥੇ ਬੱਚਿਆਂ ਲਈ ਇਹ ਖੁਸ਼ਖਬਰੀ ਦੀ ਗੱਲ ਹੈ ਕਿ ਇਹ ਜਿੱਥੇ ਵੀ ਜਾਂਦੇ ਨੇ, ਕਦੇ ਖਾਲੀ ਹੱਥ ਨਹੀਂ ਜਾਂਦੇ। ਆ ਸਾਡੇ ਡਾਇਰੈਕਟਰ ਸਰਦਾਰ ਬੇਅੰਤ ਸਿੰਘ ਜੀ ਧਾਲੀਵਾਲ ਸਾਹਿਬ ਨੂੰ ਕਿ ਉਹ ਸਟੇਜ ਤੇ ਆਉਣ ਤੇ ਆਪਣੀ ਗੱਲ ਕਹਿਣ। ਸਰਦਾਰ ਬੇਅੰਤ ਸਿੰਘ ਜੀ ਧਾਲੀਵਾਲ।
ਸਤਿਕਾਰਯੋਗ ਅੱਜ ਦੇ ਮੁੱਖ ਮਹਿਮਾਨ ਸਮਾਜ ਸੇਵੀ ਐਨ ਆਰ I Sukhdev Singh ji Belgium ਤੇ ਉਹਨਾਂ ਦੇ ਨਾਲ ਆਏ ਸਾਰੇ ਸਮਾਜ ਸੇਵੀ ਸਰਜੀਤ ਸਿੰਘ ਹਰੀਕਾ, ਬੂਟਾ ਸਿੰਘ ਬਤਰਾ ਜੀ ਤੇ ਉਸ ਤੋਂ ਬਾਅਦ ਆਪਣੇ ਸਰਪੰਚ।
ਸਰਦਾਰ ਹਰਚਰਨ ਸਿੰਘ ਜੀ, ਸਾਬਕਾ ਸਰਪੰਚ, ਉਹ ਸਟੇਜ ਤੇ ਆਉਣ। ਸਰਦਾਰ
ਨਾਲ ਕਿੰਨੀ ਮਿਹਨਤ ਕਰ ਰਹੇ ਨੇ, ਮੈਂ ਕਹਿੰਦਾ ਇਹੋ ਜਿਹੇ ਬ- ਬੰਦਿਆਂ ਦੀ।
ਬਹੁਤ ਹੀ ਸਤਿਕਾਰਯੋਗ, ਬੜਾ ਖੁਸ਼ੀ ਦਾ ਦਿਹਾੜਾ ਵੀ ਹੈ ਕਿ ਅੱਜ ਸਾਰੇ ਸਟਾਫ, ਸਾਡੇ ਸਤਿਕਾਰਯੋਗ ਬੀਬਾ ਪਰਮਜੀਤ ਜੀ ਐਸਐਚਓ ਇੱਥੇ ਤੁਹਾਡੇ 'ਚ ਪਹੁੰਚੇ ਨੇ। ਹੋਰ ਖਾਸ ਕਰਕੇ ਸਾਡੇ ਪ੍ਰਿੰਸੀਪਲ ਸਾਹਿਬ ਬੇਅੰਤ ਸਿੰਘ ਜੀ, ਸਮੂਹ ਸਾਰਾ ਸਟਾਫ ਤੇ ਮੇਰੇ ਨਾਲ ਆਏ ਮੇਰੇ ਪਤਵੰਤੇ ਸੱਜਣ, ਪੁਲਿਸ ਸਟਾਫ ਸਾਰਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਪਿਆਰੇ ਬੱਚਿਓ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਸ ਕਰਕੇ ਜਦੋਂ ਮੈਂ ਸਕੂਲਾਂ ਦੇ ਵਿੱਚ ਜਾਂਦਾ, ਮੈਨੂੰ ਬੜਾ ਤੁਹਾਨੂੰ ਵੇਖ ਕੇ, ਬੱਚਿਆਂ ਨੂੰ ਵੇਖ ਕੇ ਆਪਣਾ ਬਚਪਨ ਯਾਦ ਆ ਜਾਂਦਾ ਕਿ ਅਸੀਂ ਕਿਸ ਤਰ੍ਹਾਂ ਹੁਣ ਸਰਕਾਰੀ ਸਕੂਲਾਂ ਦੇ ਵਿੱਚ ਜਿੰਨਾ ਵੀ ਸਟਾਫ ਤੁਹਾਨੂੰ ਇੱਥੇ ਜੋ ਵੀ ਮੰਚ ਤੇ ਬੈਠੇ ਸਾਰੇ ਪਤਵੰਤੇ ਸੱਜਣ ਨਜ਼ਰ ਆ ਰਹੇ ਨੇ, ਇਹ ਸਾਰੇ ਤੁਹਾਡੇ ਇਹ ਸਰਕਾਰੀ ਸਕੂਲਾਂ ਦੇ ਪੜ੍ਹ ਕੇ ਗਏ ਹੋਏ ਨੇ। ਇਸ ਵਾਸਤੇ ਤੁਹਾਨੂੰ ਮਾਣ ਹੋਣਾ ਚਾਹੀਦਾ ਹੈ ਕਿ ਸਰਕਾਰੀ ਸਕੂਲਾਂ ਦੇ ਵਿੱਚੋਂ ਪੜ੍ਹ ਕੇ ਇਸ ਦੇਸ਼ ਦਾ ਪ੍ਰਧਾਨ ਮੰਤਰੀ ਸਰਦਾਰ ਮਨਮੋਹਨ ਸਿੰਘ ਜੀ ਵੀ ਸਰਕਾਰੀ ਸਕੂਲ ਦੇ ਪੜ੍ਹੇ ਹੋਏ ਸਨ। ਤੁਹਾਨੂੰ ਇਸ ਚੀਜ਼ ਦੀ ਖੁਸ਼ੀ ਹੋਣੀ ਚਾਹੀਦੀ ਹੈ ਕਿ ਤੁਹਾਡੇ ਕੋਲ ਵਧੀਆ ਸਟਾਫ ਹੈ, ਤੁਹਾਨੂੰ ਵਧੀਆ ਢੰਗ ਦੇ ਨਾਲ ਸਿੱਖਿਆ ਗ੍ਰਹਿਣ ਕਰਾਉਂਦੇ ਨੇ। ਤੇ ਅਗਲੀ ਗੱਲ ਇਹ ਆ, ਅੱਜ ਮੈਂ ਦੇਖਿਆ ਕਿ ਗਰਮੀ ਦਾ ਸਮਾਂ ਹੈ ਤੇ ਮੈਂ ਪ੍ਰਿੰਸੀਪਲ ਸਾਹਿਬ ਵਾਲਿਆਂ ਨੂੰ ਪੁੱਛਿਆ ਕਿ ਬੱਚਿਆਂ ਦਾ ਪਾਣੀ ਪੀਣ ਦਾ ਪ੍ਰਬੰਧ ਕੀ ਹੈ? ਨਥਿੰਗ, ਕੁਛ ਨਹੀਂ। ਇਹਦੇ 'ਚ ਮੈਂ ਚਲੋ ਕਿਸੇ ਨੂੰ ਕੋਈ ਬੁਰਾ ਨਹੀਂ ਕਹਾਂਗਾ, ਚੰਗਾ ਨਹੀਂ ਕਹਾਂਗਾ ਕਿ ਹਾਂ ਵੀ ਸਾਡੀਆਂ ਸਰਕਾਰਾਂ ਦਾ ਦੋਸ਼ ਹੈ ਜਾਂ ਕਿਸੇ ਹੋਰ ਦਾ, ਪਰ ਅਫਸੋਸ ਲੱਗਦਾ ਹੈ ਕਿ ਅੱਜ ਦੇ ਹਾਲਾਤ ਜਿਹੜੇ ਨੇ, ਅੱਜ ਹਰ ਚੀਜ਼ ਟੈਕਨੋਲੋਜੀ ਨਾਲ ਜੁੜੀ ਹੋਈ ਹੈ ਤੇ ਬੱਚਿਆਂ ਕੋਲ ਕੂਲਰ ਦਾ ਜ਼ਰੂਰ ਹੋਣਾ ਚਾਹੀਦਾ ਹੈ। ਇਸ ਵਾਸਤੇ ਮੈਂ ਅੱਜ ਇਸ ਸਕੂਲ ਦੇ ਵਿੱਚ ਬਹੁਤ ਛੇਤੀ, ਮੇਰਾ ਖਿਆਲ ਹੈ ਕਿ ਦੋ ਚਾਰ ਦਿਨਾਂ ਦੇ ਵਿੱਚ ਵਿੱਚ ਹੀ ਕੂਲਰ ਭੇਜ ਦਿਆਂਗਾ। ਇੱਥੇ ਵਾਟਰ ਵਾਟਰ ਕੂਲਰ ਲੱਗੇਗਾ, ਜੋ ਕਿ ਬਹੁਤ ਜ਼ਰੂਰੀ ਹੈ। ਇਸੇ ਤਰ੍ਹਾਂ ਪਿੱਛੇ ਦਸੰਬਰ 'ਚ ਮੈਂ ਆਇਆ ਸੀ, ਉਸ ਵੇਲੇ ਪਾਤੜਾਂ ਦੇ ਸੇਵਾ ਸੇਵਕ ਜਿਹੜੇ ਸੀਗੇ ਮਿਊਨਿਸਪਲ ਕਮੇਟੀ ਦੇ, ਉਹਦੇ ਵਿੱਚ ਸੌ ਸਵਾ ਸੌ ਮਜ਼ਦੂਰ ਕੰਮ ਕਰਦਾ ਹੈ। ਇੱਕ ਦਿਨ ਕੋਈ ਕਿਸੇ ਮਿਨਿਸਟਰ ਨੇ ਆਉਣਾ ਸੀ ਤੇ ਪੁਲਿਸ ਤਾਂ ਉਹਨਾਂ ਦੀ ਵਿਚਾਰੇ ਡਿਊਟੀ, ਉਹਨਾਂ ਨੇ ਸਵੇਰੇ ਟਾਈਮ ਨਾਲ ਆਉਣਾ ਹੀ ਆਉਣਾ ਸੀ। ਤੁਸੀਂ ਬਲੀਵ ਕਰੋ, ਸਵੇਰੇ ਦਸੰਬਰ ਦੇ ਦਿਨਾਂ ਦੇ ਵਿੱਚ ਸੱਤ ਵਜੇ ਸਾਰਾ ਸਟਾਫ ਲੱਗਾ ਹੋਇਆ ਸੀਗਾ। ਉਸ ਵੇਲੇ ਠੰਡ ਵੀ ਇੰਨੀ ਸੀ, ਠਰੂ ਠਰੂ ਹਰ ਬੰਦਾ ਕਰਦਾ ਸੀ। ਮੇਰੇ ਮਨ ਵਿੱਚ ਆਇਆ, ਕਿਉਂ ਨਹੀਂ ਕਿ ਅੱਜ ਠੰਡ ਦੇ ਮੌਕੇ ਇਹਨਾਂ ਨੂੰ ਕੁਛ ਨਾ ਕੁਛ ਦਿੱਤਾ ਜਾਏ। ਉਸ ਦਿਨ ਮੈਂ ਪਿੱਛੇ ਤੇਰਾਂ ਜਨਵਰੀ ਨੂੰ ਸਾਰੇ ਸੌ ਸਵਾ ਸੌ ਸਟਾਫ ਨੂੰ ਕੰਬਲ, ਵੱਡੇ ਕੰਬਲ ਦੇ ਕੇ ਗਿਆ। ਇਸ ਤਰ੍ਹਾਂ ਮੇਰਾ ਉਸ ਪਰਮਾਤਮਾ ਦੀ ਬੜੀ ਅਪਾਰ ਕਿਰਪਾ ਹੈ, ਜਿਹੜੀ ਵੀ ਮੇਰੇ ਕੋਈ ਨਿਗਾਹ ਦੇ ਵਿੱਚ ਕੋਈ ਚੀਜ਼ ਆਉਂਦੀ ਹੈ ਕਿ ਹਾਂ ਇੱਥੇ ਚੀਜ਼ ਦੀ ਜ਼ਰੂਰਤ ਹੈ, ਉਹ ਮੈਂ ਹਮੇਸ਼ਾ ਹੀ ਕਰਨ ਦੀ ਕੋਸ਼ਿਸ਼ ਕਰਦਾ। ਬਾਕੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਬੜੇ ਪਿਆਰ ਨਾਲ ਸੁਣਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਮਰ ਦੇ ਲਿਹਾਜ਼ ਨਾਲ ਹੁਣ ਅੱਜ ਕੱਲ੍ਹ ਬੁੱਢੇ ਹੋ ਗਏ ਆ, ਭੁੱਲ ਜਾਈਦਾ। ਇੱਕ ਮੈਂ ਬੱਚਿਓ ਹੋਰ ਤੁਹਾਨੂੰ ਇਹ ਦੱਸਣਾ ਚਾਹੁੰਦਾ, ਹੈਲਥ is wealth. ਤੁਹਾਡੀ ਜੇ ਸਿਹਤ ਹੈ ਨਾ ਤੇ ਉਹੀ ਧਨ। ਇੱਕ ਬੱਚਾ ਹੈ ਤੁਹਾਡੇ ਪੰਜਾਬ ਦਾ, ਨਾਂ ਹੈ ਮਿਸ਼ਰਾ ਸਿੰਘ, ਗਾਜੇਵਾਲ ਲਾਈ, ਉਹਦੇ ਚੋਂ ਫਸਟ ਆਇਆ। ਦੂਸਰਾ ਉਸ ਤੋਂ ਬਾਅਦ ਬਤਾਲੀ ਕਿਲੋਮੀਟਰ, ਉਸ ਤੋਂ ਬਾਅਦ ਫਿਰ ਹੁਣ ਉਹ ਬੱਚਾ ਚੌਵੀ ਘੰਟੇ ਦੀ ਦੌੜ ਦੇ ਵਿੱਚ ਗਿਆ, ਸ਼ਾਮਲ ਹੋਇਆ ਹੋਇਆ ਹੈ। ਪਿਛਲੇ ਹਫਤੇ ਵਿਸਾਖੀ ਦਾ ਮੇਰਾ ਪ੍ਰੋਗਰਾਮ ਸੀ, ਗੁਰਦੁਆਰਾ ਨਾਮਜਪ ਸ਼ੁਤਰਾਣਾ, ਉਹ ਮੇਰਾ ਪ੍ਰੋਪਰ ਪਿੰਡ ਹੈ, ਉੱਥੇ ਸੀ। ਉਸ ਵੇਲੇ ਉਹਨੂੰ ਬੱਚੇ ਨੂੰ ਉੱਥੇ ਸੱਦਿਆ। ਉਸ ਬੱਚੇ ਨੇ ਦੋ ਸੌ ਦੋ ਸੌ ਅਠਵੰਜਾ ਕਿਲੋਮੀਟਰ ਦਾ ਜਿਹੜਾ ਜੋ ਰਿਕਾਰਡ ਪੇਸ਼ ਕੀਤਾ ਹਿੰਦੁਸਤਾਨ ਦੇ ਵਿੱਚ, ਸੌਰੀ, ਜੋ ਪਹਿਲੇ ਦੋ ਸੌ ਅਠਵੰਜਾ ਕਿਲੋਮੀਟਰ ਸੀ, ਉਹਨੂੰ ਤੋੜ ਕੇ ਦੋ ਸੌ ਬਾਹਠ ਕਿਲੋਮੀਟਰ ਕੱਢ ਕੇ ਗਿਆ ਚੌਵੀ ਘੰਟਿਆਂ ਦੇ ਵਿੱਚ। ਇਹਦੇ ਵਿੱਚ ਇਦਾਂ ਨਹੀਂ ਹੁੰਦਾ ਕਿ ਚੌਵੀ ਘੰਟੇ ਕੰਟੀਨਿਊ ਚੱਲਣਾ ਹੁੰਦਾ ਹੈ, ਉਹਦੇ ਵਿੱਚ ਕੁਝ ਟਾਈਮ ਦੀ ਰੈਸਟ ਹੁੰਦੀ ਹੈ, ਉਹ ਇਨਕਲੂਡ ਕਰਕੇ ਟੋਟਲ ਚੌਵੀ ਘੰਟੇ ਦੌੜਨਾ ਹੁੰਦਾ ਹੈ। ਉਹ ਬੱਚਾ ਅੱਜ ਇਸ ਵੇਲੇ ਉਹ ਮਹਾਰਾਜ ਦੀ ਕਿਰਪਾ ਦੇ ਨਾਲ, ਵੈਸੇ ਮੈਂ ਤਾਂ ਕੋਈ ਇਹ ਨਹੀਂ ਕਹਾਂਗਾ ਕਿ ਮੇਰੀ ਬਦੌਲਤ ਆ, ਇਹ ਉਹ ਸਤਿਗੁਰ ਦੀ ਕਿਰਪਾ ਹੁੰਦੀ ਹੈ। ਮੈਂ ਇਹੋ ਜਿਹੇ ਬੱਚਿਆਂ ਨੂੰ ਹਮੇਸ਼ਾ ਹੀ ਚੁਣਦਾ ਰਹਿਣਾ। ਉਹ ਅੱਜ ਬੱਚਾ ਭੋਪਾਲ ਦੇ ਵਿੱਚ ਖੇਡ ਰਿਹਾ ਹੈ। ਉਮੀਦ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹ ਬਹੁਤ ਵੱਡਾ ਨਾਂ ਰੋਸ਼ਨ ਕਰੇਗਾ, ਪੰਜਾਬ ਦਾ ਕਰੇਗਾ, ਇਲਾਕੇ ਦਾ ਕਰੇਗਾ ਤੇ ਸਾਡੇ ਭਾਰਤ ਦਾ ਨਾਂ ਰੋਸ਼ਨ ਕਰੇਗਾ। ਜ਼ਰੂਰ ਉਹ ਇਹੋ ਜਿਹੀ ਜਗ੍ਹਾ ਤੇ ਪਹੁੰਚੇਗਾ। ਬੱਚਾ ਬਹੁਤ ਮਿਹਨਤੀ ਹੈ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਗਤੀਵਿਧੀਆਂ ਚਲਾਈਆਂ ਜਾਂਦੀਆਂ ਨੇ। ਪਿੱਛੇ ਐਮਡੀਸੀ ਗਰੁੱਪ ਵਾਲੇ ਪੰਕਜ ਬਾਂਸਲ ਜੀ, ਉਹ ਸਾਡੇ ਸਕੂਲ ਨੂੰ ਫੁੱਲੀ ਕੰਪਿਊਟਰ ਲੈਬ ਹੈ ਜਿਹੜੀ ਉਹ ਦੇ ਕੇ ਗਏ।
ਸਤਿਕਾਰਯੋਗ ਟੀਚਰ ਸਾਹਿਬਾਨ ਤੇ ਪਿਆਰੇ ਬੱਚਿਓ, ਸਤਿ ਸ਼੍ਰੀ ਅਕਾਲ। ਬੇਟਾ, ਵੈਸੇ ਤੁਹਾਨੂੰ ਪਤਾ ਹੀ ਚੱਲ ਚੁੱਕਿਆ ਹੈ ਕਿ ਆਪਾਂ ਇੱਥੇ ਕਿਸ ਚੀਜ਼ ਦੇ ਲਈ ਆਪਾਂ ਇਕੱਠੇ ਹੋਏ ਆ। ਹੁਣ ਵਾਸਤੇ ਕੀ ਤੁਹਾਨੂੰ ਸਨਮਾਨਿਤ ਕੀਤਾ ਜਾਵੇ ਤਾਂ ਜੋ ਤੁਹਾਡੀ ਫੇਸ ਤੇ ਸਮਾਈਲ ਹੈ ਉਹ ਬਰਕਰਾਰ ਰਹੇ, ਕਿਉਂਕਿ ਮੈਨੂੰ ਲੱਗਿਆ ਕਿ ਕਿਤੇ ਤੁਸੀਂ ਬੋਰ ਨਾ ਹੋਣ ਲੱਗ ਜਾਓ। ਸਮਾਈਲ ਆ ਗਈ ਫੇਸ ਤੇ? ਤੇ ਹੁਣ ਆਪਣੇ ਫਸਟ ਪਲੱਸ ਵਨ ਕਲਾਸ ਤੋਂ ਮੈਂ ਸਟਾਰਟ ਕਰਨ ਲੱਗੀ ਹਾਂ ਬੇਟਾ, ਜਿਨ੍ਹਾਂ ਦੇ ਨਾਮ ਅਨਾਉਂਸ ਕੀਤੇ ਜਾਣਗੇ ਉਹ ਬੱਚੇ। ਨੈਕਸਟ ਜੋ ਬੱਚੇ ਆ ਰਹੇ ਨੇ ਜੀ, ਉਹ ਸਾਡੀ ਬੋਰਡ ਦੀ ਕਲਾਸ ਪਾਸ ਆਊਟ ਕਰਕੇ ਆਏ ਨੇ ਜੀ ਇਸ ਵਾਰ ਟੈਂਥ ਦਾ ਰਿਜ਼ਲਟ। ਉਸ ਤੋਂ ਬਾਅਦ ਨਾਈਨਥ ਕਲਾਸ ਤੋਂ ਜਸ਼ਨ ਜਸ਼ਨ ਤਿਆਰ ਰਹਿਣ ਬੇਟਾ।
ਤਾੜੀ ਮਾਰੋ, ਤਾੜੀ, ਤਾੜੀ ਮਾਰੋ।
ਸਿੰਘ, ਇਹ ਦੋਨੋਂ ਬੱਚੇ ਵੀ ਸਟੇਜ ਦੇ ਕੋਲ ਆ ਜਾਣ। ਫੋਰਥ ਕਲਾਸ ਦੇ ਬੱਚੇ ਪਰੀ, ਅਨੁਰੀਤ ਤੇ, ਸੌਰੀ, ਪਰੀ ਐਂਡ ਅਨੁਰੀਤ। ਥਰਡ ਕਲਾਸ ਦੇ ਸਹਿਜਪ੍ਰੀਤ, ਸ਼ਰਨਜੋਤ। ਸੈਕਿੰਡ ਕਲਾਸ ਦੇ ਵਿੱਚੋਂ
ਇਧਰ।
ਹੋਇਆ ਤੇ ਬੱਚਿਆਂ ਨੇ ਗੁਰਵੀਰ ਕੌਰ, ਨਮ- ਨਮਨਪ੍ਰੀਤ ਬੋਰਡ ਦੀ ਕਲਾਸ ਸੀ, ਜਿਨ੍ਹਾਂ ਨੇ ਸੌ ਤੋਂ ਸੌ ਮਾਰਕਸ ਲੈਣ ਵਾਲੇ ਬੱਚੇ ਨੇ ਜੀ। ਇਹ ਆਉਣਗੇ ਜੀ ਕਰਵਾ ਲਓ, ਸਟਾਫ ਵੱਧ ਗਿਆ।
ਸਾਡੇ ਡਾਇਰੈਕਟਰ ਸਾਹਿਬ ਕਾਮਰੇਡ ਮੱਖਣ ਸਿੰਘ ਜੀ, ਸਰਦਾਰ ਹਰਚਰਨ ਸਿੰਘ ਜੀ ਸਾਬਕਾ ਸਰਪੰਚ, ਪਿਆਰਾ ਸਿੰਘ ਜੀ, ਦਰਬਾਰਾ ਸਿੰਘ ਜੀ, ਮਿਸਟਰ ਮੁਹਤਾਜ ਸਿੰਘ ਜੀ ਤੇ ਬਲਰਾਮ ਸਿੰਘ ਧਾਂਸਾ ਜੀ, ਜਿਹੜੇ ਵਾਹਿਗੁਰੂ ਜੀ ਕਾ ਖਾਲਸਾ। ਹੁਣ ਬੇਨਤੀ ਕਰੂੰਗਾ ਸਰਦਾਰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਭਾਈ ਸਤਪਾਲ ਸਿੰਘ ਜੀ, ਅੱਜ ਹਾਮਝੇੜੀ ਸਕੂਲ ਮਿਡਲ ਸਕੂਲ ਵਿੱਚ ਮੈਨੂੰ ਆਉਣ ਦਾ ਮੌਕਾ ਮਿਲਿਆ, ਜੋ ਕਿ ਇਸ ਅ, ਸਕੂਲ ਦੇ ਵਿੱਚ ਮੈਂ ਕੁਝ ਬੱਚਿਆਂ ਨੂੰ ਸਟੇਸ਼ਨਰੀ ਦੇ ਕੇ ਜਾ ਰਿਹਾ ਤੇ ਜੋ ਜ਼ਰੂਰਤ ਸੀ ਇੱਥੇ ਵਾਟਰ ਕੂਲਰ ਦੀ, ਉਹ ਇੱਕ ਵਾਟਰ ਕੂਲਰ ਮੈਂ ਦੇ ਕੇ ਜਾ ਰਿਹਾ ਵਾਂ। ਧੰਨਵਾਦ ਜੀ। ਬੱਚਿਆਂ ਨੂੰ ਇਹ ਹੈ ਕਿ ਬੱਚੇ, ਹਰ ਇੱਕ ਬੱਚੇ ਨੂੰ ਬਹੁਤ ਵਧੀਆ ਢੰਗ ਦੇ ਨਾਲ ਆਪਣਾ ਪੜ੍ਹਾਈ ਕਰਨੀ ਚਾਹੀਦੀ ਹੈ ਤੇ ਵੱਧ ਚੜ੍ਹ ਕੇ ਅੱਗੇ ਹਿੱਸਾ ਲੈਣਾ ਚਾਹੀਦਾ ਹੈ, ਇਮਾਨਦਾਰੀ ਨਾਲ ਕੰਮ ਕਰਨਾ ਹੋਵੇ। ਬੱਚੇ ਅੱਗੇ ਆਉਣ ਵਾਲੇ ਬੱਚੇ ਜਿਹੜੇ ਨੇ ਭਵਿੱਖ ਹੈ ਇਸ ਸੰਸਾਰ ਦਾ, ਇਸ ਦੇਸ਼ ਦਾ, ਇਸ ਸਟੇਟ ਦਾ, ਤੇ ਇਹ ਬੱਚਿਆਂ ਨੂੰ ਅੱਗੇ ਹੋ ਕੇ ਪੜ੍ਹਾਈ ਕਰਕੇ ਅੱਗੇ ਚੰਗੇ ਅਹੁਦੇ ਸਮ ਤੇ ਆਉਣਾ ਚਾਹੀਦਾ। ਇਨਸਾਨ ਦਾ ਫਰਜ਼ ਉਹ ਮੈਂ ਅਦਾ ਆਪਣਾ ਪੂਰਾ ਕਰ ਰਿਹਾ। ਹਰ ਇਨਸਾਨ ਦਾ ਫਰਜ਼ ਬਣਦਾ ਹੈ, ਖਾਸ ਕਰਕੇ ਗੁਰਸਿੱਖੀ ਜੀਵਨ ਦੇ ਵਿੱਚ ਆਪਣੀ ਦਸਾਂ ਨੌਂ ਦੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਦੇਣਾ ਤੇ ਖਾਸ ਕਰਕੇ ਲੋੜਵੰਦ ਪਰਿਵਾਰਾਂ ਤੱਕ ਪਹੁੰਚਾਉਣਾ। ਉਹ ਮੈਂ ਗੁਰੂ ਨਾਨਕ ਦੇ ਮਿਸ਼ਨ ਤੇ, ਜੋ ਗੁਰੂ ਨਾਨਕ ਦਾ ਮਿਸ਼ਨ ਹੈ, ਉਹਦੇ ਸਿਧਾਂਤ ਨਾਲ ਮੈਂ ਚੱਲ ਰਿਹਾ। ਜੋ ਵੀ ਮੇਰੇ ਬੱਚੇ ਪਿੱਛੇ ਕਾਮ ਅ, ਪਿੱਛੇ ਆਪਣਾ ਬਿਜ਼ਨਸ ਕਰ ਰਹੇ ਨੇ, ਉਹਦਾ ਜੋ ਵੀ ਦਸਵੰਧ ਹੈ ਉਹ ਮੈਨੂੰ ਭੇਜਦੇ ਨੇ ਤੇ ਇਸੇ ਵਜ੍ਹਾ ਨਾਲ ਮੈਂ ਪੰਜਾਬ ਨੂੰ ਚੁਣਿਆ ਹੈ ਕਿ ਪੰਜਾਬ ਦੇ ਵਿੱਚ ਬਹੁਤ ਜ਼ਰੂਰਤ ਵੀ ਹੈ ਤੇ ਸਾਡੇ ਗੁਰੂ ਗੁਰਾਂ ਪੀਰਾਂ ਦੀ ਧਰਤੀ ਹੋਣ ਕਰਕੇ ਮੈਂ ਇੱਥੇ ਦੁਬਾਰਾ ਫਿਰ ਤੀਹ ਸਾਲਾਂ ਤੋਂ ਬਾਅਦ ਹੁਣ ਮੈਂ ਫਿਰ ਆਪਣਾ ਪੰਜਾਬ ਦੇ ਵਿੱਚ ਆ ਕੇ ਆਪਣਾ ਅ, ਰਹਿਣ ਵਸੇਵਾ ਕੀਤਾ ਹੈ ਤੇ ਇਹੀ ਕਾਰਨ ਹੈ ਮੇਰਾ ਕਿ ਜੋ ਕਿ ਮੈਂ ਇੱਥੇ ਸੇਵਾ ਕਰ ਰਿਹਾ ਵਾਂ।
ਬੇਅੰਤ ਸਿੰਘ ਧਾਲੀਵਾਲ, Director ਪਬਲਿਕ ਸੀਨੀਅਰ ਸੈਕੰਡਰੀ ਸਕੂਲ trust ਹਮਚੜੀ। ਅੱਜ ਜੋ ਸਕੂਲ ਵਿੱਚ ਬੱਚਿਆਂ ਨੂੰ ਸਨਮਾਨਿਤ ਕਰਨ ਲਈ ਸਾਡੇ ਇਲਾਕੇ ਦੇ ਉੱਘੇ ਸਮਾਜ ਸੇਵੀ N R I Sukhdev Singh Belgium ਸਾਹਿਬ ਆਏ ਸੀ ਅਤੇ ਉਹਨਾਂ ਨੇ ਸਾਰੇ ਬੱਚਿਆਂ ਨੂੰ ਫਸਟ, ਸੈਕੰਡ, ਥਰਡ ਬੱਚਿਆਂ ਨੂੰ ਮਤਲਬ ਕਿ ਆਪਦੇ ਵੱਲੋਂ ਪ੍ਰਾਈਜ਼ ਦਿੱਤੇ ਅਤੇ ਸਾਰੇ ਬਾਕੀ ਸਾਰੇ ਬੱਚਿਆਂ ਨੂੰ ਕਾਪੀਆਂ ਅਤੇ ਹੋਰ ਸਟੇਸ਼ਨਰੀ ਵੰਡੀ ਅਤੇ ਉਹਨਾਂ ਨੇ ਸਕੂਲ ਦੇ ਵਾਸਤੇ ਮਤਲਬ ਅੱਗ ਆਉਣ ਵਾਲੀ ਗਰਮੀ ਨੂੰ ਦੇਖਦੇ ਹੋਏ ਸਕੂਲ ਨੂੰ ਵਾਟਰ ਕੂਲਰ ਵੀ ਦਾਨ ਕੀਤਾ ਹੈ। ਅਤੇ ਅਸੀਂ ਬੈਲਜੀਅਮ ਸਾਹਿਬ ਦਾ ਇਸ ਪੱਖੋਂ ਅਤੇ ਸਾਰੀ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਕਿ ਬਹੁਤ ਘੱਟ ਫੀਸਾਂ ਲੈ ਕੇ ਇੰਨਾ ਵਧੀਆ ਸਕੂਲ ਚਲਾ ਰਹੇ ਨੇ। ਅਤੇ ਇਸ ਵਾਸਤੇ ਅੱਜ ਜੋ ਬੈਲਜੀਅਮ ਸਾਹਿਬ ਆਏ ਨੇ ਅਤੇ ਬੀਬੀ ਅ, ਪਰਮਜੀਤ ਕੌਰ ਜੀ ਅਤੇ ਇੰਸਪੈਕਟਰ ਪਾਤੜਾਂ ਅਤੇ ਉਹ ਵੀ ਆਏ ਅਤੇ ਬਾਕੀ ਹੋਰ ਪਤਵੰਤੇ ਸੱਜਣ ਵੀ ਆਏ ਅਤੇ ਸਾਰਿਆਂ ਦਾ ਅਸੀਂ ਉਹ ਇੱਥੇ ਆਉਣ 'ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਤੇ ਸਕੂਲ ਦੇ ਬੱਚਿਆਂ ਨੂੰ ਸਨਮਾਨਿਤ ਕਰਨ ਲਈ ਅਤੇ ਸਕੂਲ ਨੂੰ ਵਾਟਰ ਕੂਲਰ ਦੇਣ ਲਈ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਦਸਵੀਂ ਦਾ ਰਿਜ਼ਲਟ ਕੀ ਹੈ?
ਹਾਂਜੀ, ਸਾਡਾ ਪੰਜਵੀਂ ਦਾ ਰਿਜ਼ਲਟ ਵੀ ਸੌ ਪਰਸੈਂਟ ਹੈ ਜੀ ਅਤੇ ਦਸਵੀਂ ਦਾ ਰਿਜ਼ਲਟ ਵੀ ਸੌ ਪਰਸੈਂਟ ਹੈ। ਸਾਰੇ ਬੱਚੇ ਬਹੁਤ ਵਧੀਆ ਨੰਬਰ ਲੈ ਕੇ ਪਾਸ ਹੋਏ ਨੇ ਅਤੇ ਅਸੀਂ ਮਤਲਬ ਹੋਰ ਵੀ ਜ਼ਿਆਦਾ ਮਿਹਨਤ ਕਰਾਵਾਂਗੇ ਅਤੇ ਬੱਚਿਆਂ ਨੂੰ ਵੀ ਇਹੀ ਕਹਿੰਦੇ ਹਾਂ ਕਿ ਤੁਸੀਂ ਵੱਧ ਤੋਂ ਵੱਧ ਅ, ਪੜ੍ਹਾਈ ਅਤੇ ਖੇਡਾਂ ਵਿੱਚ ਪੂਰੀ ਤਰੱਕੀ ਕਰਕੇ ਆਪਣੇ ਸਕੂਲ ਦਾ, ਟੀਚਰਾਂ ਦਾ ਅਤੇ ਮਾਂ-ਬਾਪ ਦਾ, ਪਿੰਡ ਦਾ ਨਾਮ ਰੋਸ਼ਨ ਕਰੋ।
ਸਕੂਲ ਦੇ ਵਿੱਚ ਬੈਲਜੀ ਸਾਹਿਬ ਨੇ ਕੋਈ ਦਾਨ ਕੀਤਾ, ਕੋਈ ਚੀਜ਼ ਸੀ ਕਹਿੰਦੇ ਪਾਣੀ?
ਹਾਂਜੀ ਹਾਂਜੀ ਸਮਾਜ ਸੇਵੀ N R I Sukhdev Singh Belgium ਜਿਵੇਂ ਸਾਰੇ ਹੀ ਸਕੂਲਾਂ ਦੇ ਵਿੱਚ ਜਾਂ ਹੋਰ ਲੋੜਵੰਦਾਂ ਦੀ ਮਦਦ ਕਰਦੇ ਨੇ, ਇਸ ਤਰ੍ਹਾਂ ਸਾਡੇ ਸਕੂਲ ਦੇ ਵਿੱਚ ਵੀ ਆ ਕੇ ਉਹਨਾਂ ਨੇ ਮਤਲਬ ਸਕੂਲ ਨੂੰ ਵਾਟਰ ਕੂਲਰ ਅਤੇ ਕਾਪੀਆਂ ਅਤੇ ਹੋਰ ਸਮਾਨ ਬੱਚਿਆਂ ਨੂੰ ਦਿੱਤਾ ਅਤੇ ਉਹਦੇ ਲਈ ਅਸੀਂ ਬਹੁਤ ਧੰਨਵਾਦ ਕਰਦੇ ਹਾਂ।
ਹੋਰ ਕੀ ਲੋੜ ਹੈਗੀ ਸਕੂਲ ਨੂੰ ਇਸ ਟਾਈਮ?
ਹਾਂਜੀ, ਸਕੂਲ ਨੂੰ ਅ, ਸਾਨੂੰ ਥੋੜ੍ਹਾ ਜਿਹਾ ਬੱਚਿਆਂ ਵਾਸਤੇ ਹੋਰ ਵੀ ਬੈਠਣ ਵਾਸਤੇ ਜਾਂ ਇੱਦਾਂ ਦੀ ਜਿਹੜੀ ਲੋੜ ਹੈ, ਉਹ ਬੈਲਜੀਅਮ ਸਾਹਿਬ ਨੂੰ ਬੇਨਤੀ ਕੀਤੀ ਹੈ ਅਤੇ ਬੈਲਜੀਅਮ ਸਾਹਿਬ ਨੇ ਕਿਹਾ ਕਿ ਅਸੀਂ ਉਹ ਵੀ ਅਸੀਂ ਮਤਲਬ ਜੋ ਵੀ ਹੈ ਮੰਗ ਤੁਹਾਡੀ ਪੂਰੀ ਕਰਾਂਗੇ।
ਸਕੂਲ ਕਿੰਨੀ ਸਰਪ੍ਰਸਤੀ ਹੇਠ ਚੱਲ ਰਿਹਾ ਤੇ ਕੀ ਇੱਥੇ ਸਿੱਖਿਆ ਦੇਣ ਦਾ ਪ੍ਰਬੰਧ ਕੀਤਾ?
ਹਾਂਜੀ, ਇਹ ਸਕੂਲ ਅ, ਪਾਤੜਾਂ ਜਿਵੇਂ ਸਕੂਲ ਚੱਲ ਰਿਹਾ ਹੈ, ਉਹਦੇ ਵੱਲੋਂ ਹੀ ਹਮਚੜੀ ਦੀ ਹੁਣ ਵੱਖਰੀ ਕਮੇਟੀ ਬਣਾ ਕੇ ਉੱਨੀ ਸੌ ਪਚਾਨਵੇਂ ਦੇ ਵਿੱਚ ਪਬਲਿਕ ਸੀਨੀਅਰ ਸੈਕੰਡਰੀ ਸਕੂਲ trust ਤੇ ਹਮਚੜੀ ਵੱਲੋਂ ਚਲਾਇਆ ਗਿਆ, ਜਿਸ ਦੇ ਹੁਣ ਪ੍ਰਧਾਨ ਮੋਹਨ ਸਿੰਘ ਸਿੱਧੂ ਸਰਪੰਚ ਸਾਹਿਬ ਨੇ ਅਤੇ ਬਾਕੀ ਸਾਰੀ ਕਮੇਟੀ ਬਹੁਤ ਵਧੀਆ ਸਕੂਲ ਨੂੰ ਚਲਾ ਰਹੀ ਹੈ ਅਤੇ ਮਤਲਬ ਇੱਥੇ ਅ, ਬੱਚਿਆਂ ਤੋਂ ਬਹੁਤ ਘੱਟ ਫੀਸਾਂ ਲਈਆਂ ਜਾ ਰਹੀਆਂ ਨੇ ਅਤੇ ਟੀਚਰ ਸਾਰਾ ਸਟਾਫ ਬਹੁਤ ਮਿਹਨਤੀ ਹੈ, ਜਿਹੜਾ ਕਿ ਬਹੁਤ ਵਧੀਆ ਅ, ਪੜ੍ਹਾਈ ਕਰਾ ਰਿਹਾ ਜੀ।
ਹਰਪਾਲ ਸਿੰਘ ਘੱਗਾ ਬਾਰੇ?
ਹਾਂਜੀ, ਹਰਪਾਲ ਸਿੰਘ ਘੱਗਾ ਜੀ, ਜਿਨ੍ਹਾਂ ਨੇ ਪਾਤੜਾਂ ਸਕੂਲ ਸ਼ੁਰੂ ਕੀਤਾ ਸੀ, ਉਹਨਾਂ ਨੇ ਚਾਰ ਸਕੂਲ ਸ਼ੁਰੂ ਕੀਤੇ ਸੀ, ਅ, ਕਕਰਾਲਾ, ਘੱਗਾ, ਪਾਤੜਾਂ ਦੇ ਨਾਲ ਹਮਚੜੀ ਵੀ, ਅਤੇ ਉਹਨਾਂ ਨੇ ਉੱਨੀ ਸੌ ਪਚਾਨਵੇਂ ਦੇ ਵਿੱਚ ਇਹ ਸਕੂਲ ਨੂੰ ਹੋਂਦ ਵਿੱਚ ਲਿਆਂਦਾ ਅਤੇ ਜਿਹੜਾ ਕਿ ਬਹੁਤ ਵਧੀਆ ਚੱਲ ਰਿਹਾ ਹੈ। ਹੁਣ ਇੱਥੇ ਤਿੰਨ ਸੌ ਤੋਂ ਵੱਧ ਬੱਚੇ ਪੜ੍ਹ ਰਹੇ ਨੇ ਅਤੇ ਸਾਰੇ ਹੀ ਬੱਚੇ ਨਰਸਰੀ ਤੋਂ ਲੈ ਕੇ ਪਲੱਸ ਟੂ ਤੱਕ ਬਹੁਤ ਵਧੀਆ ਮਿਹਨਤ ਕਰ ਰਹੇ ਨੇ।